ਤੁਸੀਂ ਭਾਈ ਸਾਹਿਬ ਦੀ, ਅਸੀਂ ਸਾਰੇ ਜਾਣਦੇ ਹਾਂ ਕਿ ਆਖਰੀ ਉਹਨਾਂ ਦੀ ਡੈੱਡ ਬਾਡੀ ਤੱਕ ਨਹੀਂ ਦੇਖ ਸਕੇ, ਪਰ ਤੁਹਾਨੂੰ ਇਹ ਪਤਾ ਹੈ ਕਿ ਅਖੀਰ 'ਚ ਹੋਇਆ ਕੀ ਉਹਨਾਂ ਨਾਲ? ਇਹ ਇਨਫੋਰਮੇਸ਼ਨ ਹੋਈ ਤੁਹਾਡੇ ਕੋਲੇ ਪਹੁੰਚੀ?
ਨਹੀਂ ਜੀ, ਵੇਖੋ, ਅਸੀਂ ਇਸ ਗੱਲ ਤੇ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦੇ। ਸਾਡੇ ਕੋਲੇ ਕੋਈ ਕਲੂ ਨਹੀਂ ਹੈਗਾ ਜਸਵੰਤ ਸਿੰਘ ਖਾਲੜਾ ਬਾਰੇ ਵੀ ਉਹਨਾਂ ਨਾਲ ਕੀ ਵਾਪਰਿਆ।
ਨਹੀਂ।
ਸਗੋਂ ਵੱਖ-ਵੱਖ ਥਿਊਰੀਆਂ ਤੇ ਲੋਕ ਸਾਨੂੰ ਗੱਲਾਂ ਸੁਣਾਉਂਦੇ ਰਹੇ, ਪਰ ਹੁਣ ਸਾਨੂੰ ਇਹ ਕਹਿਣਾ ਪਊਗਾ ਕਿ ਜੋ ਕੁਲਦੀਪ ਸਿੰਘ ਬਚੜੇ ਨੇ ਕੋਰਟ ਦੇ ਵਿੱਚ ਕਿਹਾ, ਸਾਨੂੰ ਉਹ ਮੰਨ ਕੇ ਹੀ ਅਸੀਂ ਅੰਤਿਮ ਅਰਦਾਸ ਕੀਤੀ ਹੈ।
ਮੰਨਣਾ ਤਾਂ ਉਹੀ ਪੈਣਾ, ਆਈ ਵਿਟਨੈਸ ਤਾਂ ਉਹੀ ਹੈ ਨਾ ਜੀ।
ਹਾਂਜੀ, ਅਸੀਂ ਉਹਦੇ ਮੁਤਾਬਕ ਅਸੀਂ ਸਮਝਦੇ ਹਾਂ ਕਿ ਉਹਨਾਂ ਦੀ ਸ਼ਹਾਦਤ ਜਿਹੜੀ ਹੋ ਚੁੱਕੀ ਹੈ।
ਔਰ ਸ਼ਾਰਟ 'ਚ ਦੱਸ ਦਿਓ ਉਹਨਾਂ ਨੇ ਕੀ ਕਿਹਾ?
ਉਹਨਾਂ ਨੇ ਸ਼ਾਰਟ 'ਚ ਇਹੀ ਕਿਹਾ ਕਿ ਇੱਥੇ ਝਬਾਲ ਥਾਣੇ ਦੇ ਵਿੱਚ ਬਹੁਤ ਇਹਨਾਂ ਤੇ ਤਸ਼ੱਦਦ ਹੋਇਆ ਤੇ ਫਿਰ ਕੇਪੀਐਸ ਗਿੱਲ ਨੂੰ ਵੀ ਮਿਲਾਇਆ ਗਿਆ, ਪਰ ਉਹਨਾਂ ਨੇ ਕੋਈ ਵੀ ਕਿਸੇ ਤਰ੍ਹਾਂ ਦੀ ਉਹਨਾਂ ਦੀ ਗੱਲ ਮੰਨਣ ਤੋਂ ਇਨਕਾਰ ਕਰਤਾ ਤੇ ਫਿਰ ਉਹਨਾਂ ਨੂੰ ਗੋਲੀ ਨਾਲ ਸ਼ਹੀਦ ਕੀਤਾ ਤੇ ਹਰੀਕੀਆਂ ਵਾਲੀਆਂ ਜਿਹੜੀਆਂ ਵਾਲੀਆਂ ਨਹਿਰਾਂ ਉੱਥੇ ਵਿੱਚ।
ਨਹਿਰਾਂ 'ਚ।